ਐਸਟੀਐਫ ਪੁਲਿਸ ਵੱਲੋਂ ਇੱਕ ਆਰੋਪੀ ਨੂੰ ਗ੍ਰਿਫਤਾਰ ਕੀਤਾ ਗਿਆ, ਇੱਕ ਵਿਅਕਤੀ ਨੂੰ, ਉਸ ਤੋਂ ਢਾਈ ਕਿਲੋ ਦੇ ਕਰੀਬ ਅਫੀਮ ਬਰਾਮਦ ਹੋਈ ਹੈ। ਕਥਿਤ ਆਰੋਪੀ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਉਹਨੂੰ ਸਮਾਣਾ ਅਦਾਲਤ 'ਚ ਪੇਸ਼ ਕੀਤਾ ਗਿਆ, ਜਿੱਥੇ ਮਾਨਯੋਗ ਅਦਾਲਤ ਨੇ ਉਸ ਨੂੰ ਅੱਜ ਜੁਡੀਸ਼ਰੀ 'ਚ ਭੇਜ ਦਿੱਤਾ ਹੈ। ਇਹ ਹਰਿਆਣਾ ਦੇ ਕੈਥਲ ਜ਼ਿਲ੍ਹੇ ਕੇ ਇੱਕ ਪਿੰਡ ਦਾ ਰਹਿਣ ਵਾਲਾ ਹੈ ਔਰ ਇਸ ਦੇ ਨਾਲ ਇੱਕ ਅਜੇ ਇੱਕ ਹੋਰ ਸਾਥੀ, ਉਸ ਨੂੰ ਵੀ ਨਾਮਜ਼ਦ ਕੀਤਾ ਗਿਆ, ਜਿਹੜਾ ਮੁੱਖ ਇਹਦੇ ਨਾਲ ਜਿਹੜਾ ਲੈ ਕੇ ਆਇਆ ਸੀ। ਇਸ ਦੇ ਬਾਰੇ ਜਾਣਕਾਰੀ ਐਸਟੀਐਫ ਦੇ ਪੁਲਿਸ ਅਧਿਕਾਰੀ ਅਵਤਾਰ ਸਿੰਘ ਵੱਲੋਂ ਦਿੱਤੀ ਗਈ।
ਦੌਲਤ ਰਾਮ। ਅਸੀਂ ਨਹੀਂ ਜੀ ਕਰਦੇ, ਮੈਂ ਤਾਂ ਲੱਗਾ ਹੋਇਆ।
ਹੂੰ
ਮੈਂ ਮਸ਼ਰੂਮ ਦਾ ਕੰਮ ਕਰਦਾ ਸੀ ਦਿਹਾੜੀ ਤੇ, ਮੈਨੂੰ ਨਹੀਂ ਜੀ ਪਤਾ ਇਸ ਬਾਰੇ।
ਕੌਣ ਨੇ?
ਹਾਂ ਜੀ, ਉਹ ਉਹੀ ਤਾਂ ਹੈ।
ਉਹ ਕਿੱਥੇ ਦਾ ਹੈ?
ਮੌਕੇ ਤੇ ਫਰਾਰ ਹੈ ਜੀ। ਹਾਂਜੀ, ਦੋਨੋਂ ਜੀ।
ਕਿੱਥੇ ਲੈ ਕੇ ਜਾ ਰਹੇ ਸੀ?
ਦਾਬਨ ਖੇੜੀ ਤੇ।
ਇਹ ਬੰਦਾ ਹੈਗਾ ਜੀ ਦੌਲਤ ਰਾਮ ਸਨ ਇਲਿਸ ਗੁਰੀ ਸਨ ਆਫ ਰਹਿਮਤ ਸਿੰਘ, ਵਾਸੀ ਪਿੰਡ ਹੈਗਾ ਦਾਬਣ ਖੇੜੀ, ਹਰਿਆਣੇ ਦਾ, ਥਾਣਾ ਗੁੱਲਾ, ਜ਼ਿਲ੍ਹਾ ਕੈਥਲ।
ਹੂੰ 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 ਜੀ।
ਇਹ ਬੰਦੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇਹ ਬੰਦੇ ਫੀਮ ਵੇਚਦੇ ਆ।
ਤੇ ਹੂੰ
ਪਰਸੋਂ ਫਿਰ ਰੇਡ ਮਾਰ ਕੇ ਅਸੀਂ ਇਹਨੂੰ ਮੌਕੇ 'ਤੇ ਕਬਜ਼ਾ ਕੀਤਾ, ਇਹਨਾਂ ਕੋਲੋਂ ਢਾਈ ਕਿਲੋ, ਦੋ ਕਿਲੋ ਪੰਜ ਸੌ ਪਚਾਨਵੇਂ ਗ੍ਰਾਮ ਫੀਮ ਫੜੀ ਹੈ। ਤੇ ਇਹਨੂੰ ਪੇਸ਼ ਕੀਤਾ ਜੀ। ਕੱਲ੍ਹ ਇੱਕ ਦਿਨ ਰਿਮਾਂਡ ਲਿਆ ਸੀਗਾ ਜੱਜ ਸਾਹਿਬ ਨੇ, ਇੱਕ ਦਿਨ ਰਿਮਾਂਡ ਦਿੱਤਾ, ਅੱਜ ਇਹਦਾ ਜੁਡੀਸ਼ੀਅਲ ਹੋਏਗਾ ਜੀ।
ਹੂੰ ਜੁਡੀਸ਼ਰੀ।
ਹਾਂ, ਅੱਗੇ ਦੀ ਤਫਤੀਸ਼ ਚੱਲ ਰਹੀ ਆ, ਕੋਈ ਨਹੀਂ ਪਿੱਛੇ ਹੈਗਾ।
ਪਹਿਲੇ ਵੀ।
ਇੱਕ ਇਹਦੇ ਨਾਲ ਜਿਹੜਾ ਅਸੀਂ ਰੋਹਿਤ ਕੁਮਾਰ, ਉਹ ਜਿੱਥੋਂ ਇਹ ਲੈ ਕੇ ਆਉਂਦਾ ਸੀਗਾ, ਉਹ ਨਾਮਜ਼ਦ ਕੀਤਾ ਮੁਕੱਦਮੇ 'ਚ ਆਪਾਂ, ਉਹਦੀ ਗ੍ਰਿਫਤਾਰੀ ਪਾਉਣੀ ਹੈ ਜੀ।
ਅੱਛਾ, ਉਹ ਵੀ ਨਾਮਜ਼ਦ ਕੀਤਾ ਹੈ? ਉਹ ਅਜੇ ਫਰਾਰ ਹੈ?
ਬਾਕੀ ਆਪਣੀ ਜਿਹੜਾ ਮੇਨ ਇਹਦਾ ਹੈਗਾ ਅਸਲ ਦੋਸ਼ੀ, ਜਿਹਦੇ ਕੋਈ ਰਲ ਕੇ ਦੋਵੇਂ ਕੰਮ ਕਰਦੇ ਆ, ਰੋਹਿਤ ਕੁਮਾਰ ਅਸਲੀ।
ਓਕੇ। ਇਹਨੇ
ਇਹ ਕਹਿੰਦਾ ਵੀ ਰੋਹਿਤ ਕੁਮਾਰ ਅੱਗੇ ਮੈਨੂੰ ਨਾਲ ਲੈ ਕੇ ਜਾਂਦਾ ਹੈ, ਵੀ ਉਹੀ ਲਿਆਉਂਦਾ ਜਿੱਥੋਂ ਲਿਆਉਂਦਾ, ਮੈਂ ਨਾਲ ਕੇ ਸਪਲਾਈ ਕਰਾਉਂਦਾ ਉਹਦੇ। ਕੱਲ੍ਹ ਫਿਰ ਨਾਕਾਬੰਦੀ ਕੀਤੀ ਜੀ ਤੇ ਮੀਂਹ ਪੈਂਦੇ ਜਦੋਂ ਫਿਰ ਫੜਿਆ ਸੀ, ਮੋਟਰਸਾਈਕਲ ਤੇ ਆ ਰਹੇ ਸੀਗੇ ਸਮਾਨ ਦੇਣ, ਤੇ ਇਹਨੂੰ ਫਿਰ ਅਸੀਂ ਕਬ- ਕਬਜ਼ੇ 'ਚ ਲਿਆ, ਇਹਨੂੰ ਕਾਬੂ ਕੀਤਾ ਇੱਥੋਂ ਆਪਣੇ ਅ, ਗੁਰਦਿਆਲਪੁਰਾ ਬੀੜ ਦੇ ਵਿੱਚੋਂ।
ਹੂੰ ਹੂੰ ਹੂੰ
ਉੱਥੇ ਆ ਰਹੇ ਸੀ ਸਮਾਨ ਦੇਣ ਆਪਣੇ ਕਿਸੇ ਗਾਹਕਾਂ ਨੂੰ।
ਹੂੰ
ਦੇਖੋ, ਸਰਕਾਰ ਨੇ ਪੂਰਾ ਜ਼ੋਰ ਲਾਇਆ ਜੀ ਨਸ਼ੇ ਦੇ ਖਿਲਾਫ, ਪੂਰਾ ਚੱਲ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ।
ਸਾਡੇ ਮਾਨਯੋਗ ਡੀਜੀਪੀ ਸਾਹਿਬ ਵੀ ਸਾਰੇ ਸਾਰੇ ਸਖਤ ਹਦਾਇਤਾਂ ਨੇ ਜੀ ਸਾਨੂੰ, ਤੇ ਇਸ ਕਰਕੇ ਪੂਰਾ ਜ਼ੋਰ ਲੱਗਾ ਹੋਇਆ ਸਰਕਾਰ ਦਾ ਜੀ ਨਸ਼ਿਆਂ ਖਿਲਾਫ।
ਠੀਕ ਹੈ, thank you. Cameraman BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.